ਇਹ ਨੌਜਵਾਨ ਅ, ਨੇ ਆਰਮੀ ਦੀ ਭਰਤੀ ਵੇਖੀ, ਭਰਤੀ ਹੋ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਇਸ ਨੇ ਇਸ ਦਾ ਜੁਆਇਨਿੰਗ ਜਿਹੜੀ ਆ ਆਉਣੀ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਪਾਣੀ ਆ ਜਾਂਦਾ ਹੈ।
ਇਹ ਰਨਿੰਗ ਹੋ ਗਈ ਸੀ, ਮੈਡੀਕਲ ਹੋ ਗਿਆ ਸੀ ਔਰ ਐਗਜ਼ਾਮ ਹੋ ਗਿਆ ਸੀ, ਪੂਰਾ ਹੋ ਗਿਆ ਸੀ ਕਲੀਅਰ।
ਹਾਂ ਹਾਂ, ਸਾਰਾ ਕੁਝ ਹੋ ਗਿਆ ਸੀ।
ਹਾਂਜੀ, ਫਿੱਟ ਸੀ ਪੂਰੇ।
ਤੇ ਤੇਈ ਦੇ ਵਿੱਚ ਫਿਰ ਕੀ ਕੁਝ ਹੋਇਆ ਤੁਹਾਡੇ ਨਾਲ?
ਤੇਈ ਦੇ ਵਿੱਚ ਹੜ੍ਹ ਹੀ ਆਏ ਸੀ, ਪੂਰੀ ਫਸਲਾਂ ਬਰਬਾਦ ਹੋ ਗਈਆਂ ਔਰ ਘਰ ਮਕਾਨ ਡਿੱਗ ਪਏ ਸੀ।
ਹਾਂ ਹਾਂ,
ਇਹ ਬਹੁਤ ਨੁਕਸਾਨ ਹੋ ਗਿਆ ਸੀ ਜੀ।
ਹੁਣ ਕੀ ਕਰਦੇ ਹੋ ਫਿਰ?
ਹੁਣ ਦਿਹਾੜੀ ਕਰਨਾ।
ਦਿਹਾੜੀ ਕਰ।
ਹਾਂਜੀ।
ਮਾਂ ਦੇ ਸੁਪਨੇ ਤਾਂ ਗਏ, ਤੇਰੇ ਸੁਪਨੇ ਵੀ ਖਤਮ ਹੋ ਗਏ।
ਹਾਂਜੀ, ਸੁਪਨਾ ਇੱਕ ਹੀ ਸੀ, ਆਰਮੀ 'ਚ।
ਆਰਮੀ 'ਚ ਹੀ ਜਾਣਾ।
ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ ਪਾਣੀ ਹੜ੍ਹ ਆ ਗਿਆ, ਜਾਣ ਹੋਈ ਨਹੀਂ ਅੱਗੇ ਕਾਲਜ, ਬਸ ਉਹ ਵੀ ਛੁੱਟ ਗਿਆ।
ਹਾਂ ਹੂੰ। ਫਾਜ਼ਿਲਕਾ ਦੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਆ ਔਰ ਅਸੀਂ ਗੁਲਾਬਾ ਭੈਣੀ ਦੇ ਵਿੱਚ ਆ, ਔਰ ਬਹੁਤ ਸਾਰੀਆਂ ਚੀਜ਼ਾਂ ਹਿਡਨ ਰਹਿ ਜਾਂਦੀਆਂ ਕਿ ਅ, ਸਾਨੂੰ ਪਤਾ ਨਹੀਂ ਹੁੰਦਾ ਕਿਹਦਾ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ। ਅਸੀਂ ਬੇਸਿਕਲੀ ਦੇਖਦੇ ਹਾਂ ਕਿ ਘਰ ਦਾ ਨੁਕਸਾਨ ਕੀ ਹੋ ਗਿਆ, ਕੀ ਡਿੱਗਣ ਵਾਲਾ ਹੋ ਗਿਆ, ਫਸਲਾਂ ਡੁੱਬ ਗਈਆਂ, ਉਹ ਨੁਕਸਾਨ ਅਸੀਂ ਜ਼ਰੂਰ ਦੇਖਦੇ ਹਾਂ ਕਿਉਂਕਿ ਉਹ ਸਾਹਮਣੇ ਦੇਖਦੇ ਹੁੰਦੇ ਆ। ਕੁਝ ਨੁਕਸਾਨ ਇਦਾਂ ਦੇ ਹੁੰਦੇ ਆ ਜੋ ਲੁਕਵੇਂ ਛਿਪਵੇਂ ਹੁੰਦੇ ਆ, ਉਹ ਸਿਰਫ ਬੰਦਾ ਢਿੱਡ ਦੇ ਅੰਦਰ ਹੀ ਰੱਖਦਾ, ਉਹ ਕਿਸੇ ਕੋਲੇ ਦੱਸਦਾ ਨਹੀਂ। ਇਸ ਹੜ੍ਹ ਨੇ ਕਿੰਨਾ ਨੁਕਸਾਨ ਕੀਤਾ, ਤੁਸੀਂ ਜਦੋਂ ਆਹ ਨੌਜਵਾਨ ਦੀ ਕਹਾਣੀ ਸੁਣੋਗੇ ਤਾਂ ਤੁਹਾਨੂੰ ਸਮਝ ਆਊਗਾ। ਇਹ ਨੌਜਵਾਨ ਅ, ਨੇ ਆਰਮੀ ਦੀ ਭਰਤੀ ਵੇਖੀ, ਭਰਤੀ ਹੋ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਇਸ ਨੇ ਇਸ ਦਾ ਜੁਆਇਨਿੰਗ ਜਿਹੜੀ ਆ ਆਉਣੀ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਅ, ਦਰਿਆ ਦੇ ਦੂਜੇ ਪਾਰ ਇਹ ਪਿੰਡ ਵਸਦਾ ਹੈ। ਇੱਥੋਂ ਨਿਕਲਿਆ ਨਹੀਂ ਗਿਆ, ਜੁਆਇਨਿੰਗ ਵਿੱਚ ਰਹਿ ਗਈ। ਇਹੋ ਕੁਛ ਹੋਇਆ ਸੀ।
ਹਾਂਜੀ ਬਾਈ ਜੀ।
ਕਿੱਥੇ ਭਰਤੀ ਹੋਏ ਸੀ?
ਫਿਰੋਜ਼ਪੁਰ ਛੈਣੀ ਭਰਤੀ ਹੋਈ ਸੀ।
ਫਿਰੋਜ਼ਪੁਰ। ਦੁਬਾਰਾ ਫਿਰ ਜੁਆਇਨਿੰਗ ਨਹੀਂ ਹੋ ਸਕੀ?
ਨਹੀਂ ਜੀ।
ਕੀ ਕਹਿੰਦੇ ਆਰਮੀ ਫਿਰ ਗਏ ਸੀ, ਪਤਾ ਕੀਤਾ ਸੀ?
ਉਹਨਾਂ ਕੀਤਾ ਸੀ, ਉਹ ਕਹਿੰਦੇ ਬਸ ਇੱਕ ਵਾਰੀ ਹੁੰਦੀ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ, ਜੇ ਇੱਕ ਵਾਰੀ ਟ੍ਰੇਨਿੰਗ ਚੜ੍ਹ ਗਏ ਉਸ ਤੋਂ ਬਾਅਦ ਨਹੀਂ ਜਾ ਸਕਦੇ।
ਕੀ ਕੁਛ ਸੀਗਾ, ਕੀ ਕੁਛ ਕੰਪਲੀਟ ਹੋ ਗਿਆ ਸੀ, ਪੂਰੀ ਕਹਾਣੀ ਦੱਸੋ।
ਇਹ ਰਨਿੰਗ ਹੋ ਗਈ ਸੀ, ਮੈਡੀਕਲ ਹੋ ਗਿਆ ਸੀ ਔਰ ਐਗਜ਼ਾਮ ਹੋ ਗਿਆ ਸੀ, ਪੂਰਾ ਹੋ ਗਿਆ ਸੀ ਕਲੀਅਰ।
ਹਾਂ ਹਾਂ, ਸਾਰਾ ਕੁਝ ਹੋ ਗਿਆ ਸੀ।
ਹਾਂਜੀ, ਫਿੱਟ ਸੀ ਪੂਰੇ।
ਹਾਂ, ਤੇ ਤੇਈ ਦੇ ਵਿੱਚ ਫਿਰ ਕੀ ਕੁਛ ਹੋਇਆ ਤੁਹਾਡੇ ਨਾਲ?
ਹਾਂਜੀ। ਤੇਈ ਦੇ ਵਿੱਚ ਹੜ੍ਹ ਹੀ ਆਏ ਸੀ, ਪੂਰੀ ਫਸਲਾਂ ਬਰਬਾਦ ਹੋ ਗਈਆਂ ਔਰ ਘਰ ਮਕਾਨ ਡਿੱਗ ਪਏ ਸੀ।
ਹਾਂ ਹਾਂ
ਇਹ ਬਹੁਤ ਨੁਕਸਾਨ ਹੋ ਗਿਆ ਸੀ ਜੀ।
ਹਾਂ, ਦੁਬਾਰਾ ਭਰਤੀ ਨਹੀਂ ਵੇਖੀ?
ਦੁਬਾਰਾ ਓਵਰ ਏਜ ਹੋ ਗਏ ਸੀ।
ਅੱਛਾ, ਉਹੀ ਇੱਕ ਜੁਆਇਨਿੰਗ ਸੀ, ਉਸ ਤੋਂ ਬਾਅਦ ਓਵਰੇਜ ਹੋ ਗਈ
ਓਵਰ ਏਜ ਹੋ ਗਈ ਸੀ।
ਤੇ ਡੇਢ ਸਾਲ ਬਾਅਦ ਫਿਰ ਉਹ ਕੰਮ ਹੋ ਗਿਆ।
ਉਸ ਤੋਂ ਬਾਅਦ ਅਗਨੀ ਵੀ ਕੱਢ ਦਿੱਤੀ ਨੇ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਚਾਰ ਸਾਲ ਕੌਣ ਜਾਏ ਧੱਕੇ ਖਾਣ।
ਅੱਛਾ, ਉਦੋਂ ਤੁਸੀਂ ਰੈਗੂਲਰ ਭਰਤੀ ਹੋਣਾ ਸੀਗਾ
ਹਾਂਜੀ, ਰੈਗੂਲਰ ਹੋਣਾ ਸੀ ਸੋਲਾਂ ਸਾਲ ਦੀ।
ਸੋਲਾਂ ਸਾਲ ਵਾਲੀ, ਉਸ ਤੋਂ ਬਾਅਦ ਅਗਨੀਵੀਰ ਸ਼ੁਰੂ ਹੋ ਗਿਆ।
ਹਾਂਜੀ, ਉਸ ਤੋਂ ਬਾਅਦ ਅਗਨੀਵੀਰ ਸ਼ੁਰੂ ਹੋ ਗਈ, ਚਾਰ ਸਾਲ ਲਈ ਕੌਣ ਜਾਵੇ, ਸ਼ਹੀਦੀ ਵੀ ਨਹੀਂ ਮਿਲਦੀ ਇੱਕ ਤੋਂ।
ਹਾਂ ਬਿਲਕੁਲ।
ਇਸ ਨੂੰ ਚੰਗਾ ਦਿਹਾੜੀ ਕਰ ਲੈਂਦੇ।
ਹੁਣ ਕੀ ਕਰਦੇ ਹੋ ਫਿਰ?
ਹੁਣ ਦਿਹਾੜੀ ਕਰਨਾ।
ਦਿਹਾੜੀ ਕਰ।
ਹਾਂਜੀ।
ਮਾਂ ਦੇ ਸੁਪਨੇ ਤਾਂ ਗਏ, ਤੇਰੇ ਸੁਪਨੇ ਵੀ ਖਤਮ ਹੋ ਗਏ।
ਹਾਂਜੀ।
ਫਿਰ ਹੁਣ ਕੀ ਉਮੀਦ ਹੈ?
ਹੁਣ ਕੋਈ ਉਮੀਦ ਨਹੀਂ।
ਕੋਈ ਉਮੀਦ ਨਹੀਂ?
ਨਹੀਂ।
ਬਾਈ ਦੇ ਨਾ ਬਾਈ ਦਾ ਚਿਹਰਾ ਤੁਸੀਂ ਦੇਖੋ, ਮੈਂ ਤਾਂ ਕਿਉਂਕਿ ਨੰਗੀਆਂ ਅੱਖਾਂ ਨਾਲ ਦੇਖ ਰਿਹਾ ਤੇ ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਕਿਸੇ ਦੀ ਕਿਸੇ ਦਾ ਸਾਰਾ ਕੁਝ ਖੁੱਸ ਜਾਂਦਾ ਹੈ ਤੇ ਉਹ ਆਪਦੇ ਦਿਲ ਦੇ ਵਿੱਚੋਂ ਗੁਬਾਰ ਭਰੀ ਰੱਖਦਾ, ਕੱਢਣਾ ਤਾਂ ਚਾਹੁੰਦਾ ਪਰ ਉਹ ਸ਼ਾਇਦ ਕਿਸੇ ਮੌਕੇ ਨਿਕਲਦਾ ਹੈ। ਬਾਈ ਅ, ਦਾ ਚਿਹਰਾ ਜਿਹੜਾ ਹੈ ਉਹ ਸਾਰਾ ਕੁਝ ਬਿਆਨ ਕਰ ਰਿਹਾ ਇਸ ਵੇਲੇ ਕਿ ਕਿਸ ਤਰੀਕੇ ਦੇ ਨਾਲ ਉਹ ਸੋਚ ਰਿਹਾ ਹੋਵੇਗਾ ਕਿ ਜੇਕਰ ਦੋ ਹਜ਼ਾਰ ਤੇਈ ਦੇ ਵਿੱਚ ਭਰਤੀ ਹੋਇਆ ਹੁੰਦਾ ਤਾਂ ਅੱਜ ਘਰ ਦਾ ਕੁਛ ਨਾ ਕੁਛ ਬਣਿਆ ਹੁੰਦਾ, ਆਪਣੀ ਮਾਤਾ ਦਾ ਆਸਰਾ ਬਣ ਗਿਆ ਹੁੰਦਾ। ਪਰ ਹੜ੍ਹ ਆਏ ਤੇ ਹੜ੍ਹਾਂ ਨੇ ਸਾਰਾ ਕੁਝ ਨਾਲ ਹੀ ਵਹਾ ਕੇ ਲੈ ਗਿਆ, ਇਹ ਨੌਜਵਾਨ ਦੇ ਸੁਪਨੇ ਤੱਕ ਵਹਾ ਕੇ ਲੈ ਗਿਆ। ਹੁਣ ਇਦੋਂ ਅੱਗੇ ਫਿਰ ਪੜ੍ਹਾਈ ਕੀ ਕੀਤੀ ਹੈ? ਕੋਈ ਹੋਰ ਕੋਈ ਨੌਕਰੀ ਵਾਸਤੇ ਟਰਾਈ ਨਹੀਂ ਕੀਤਾ?
ਨਹੀਂ।
ਕੀਤਾ ਹੀ ਨਹੀਂ।
ਸੁਪਨਾ ਇੱਕ ਹੀ ਸੀ, ਆਰਮੀ ਜਾਣਾ।
ਆਰਮੀ 'ਚ ਜਾਣਾ, ਇਹ ਤੋਂ ਬਿਨਾਂ ਕੋਈ ਨੌਕਰੀ ਨਹੀਂ ਕਰਨੀ?
ਉਹ ਨਹੀਂ ਕਰਨੀ।
ਕਾਰਨ?
ਕਾਰਨ ਵੈਸੇ ਹੀ ਸ਼ੌਂਕ ਸੀ ਆਰਮੀ ਦੇ ਬਚਪਨ ਤੋਂ ਹੀ,
ਹਾਂ,
ਔਰ ਸ਼ੌਂਕ ਪੂਰਾ ਹੀ ਨਹੀਂ ਹੋਇਆ, ਸੁਪਨਾ ਪੂਰਾ ਹੀ ਨਹੀਂ ਹੋਇਆ। ਉਸ ਤੋਂ ਬਾਅਦ ਤਿਆਰੀ ਠੀਕ ਹੈ, ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ ਪਾਣੀ ਹੜ੍ਹ ਆ ਗਿਆ, ਜਾਣ ਹੋਈ ਨਹੀਂ ਅੱਗੇ ਕਾਲਜ, ਬਸ ਉਹ ਵੀ ਛੁੱਟ ਗਿਆ, ਉਸ ਵਿੱਚੇ ਰਹਿ ਗਿਆ।
ਹਾਂ, ਹੂੰ, ਸਾਰਾ ਕੁਝ ਵਿੱਚ ਹੀ ਰਹਿ ਗਿਆ। ਫਿਰ ਹੁਣ ਅ, ਘਰ ਦਾ ਗੁਜ਼ਾਰਾ ਠੀਕ ਚੱਲ ਰਿਹਾ ਕਿ ਕਰਜ਼ੇ ਹੇਠੋਂ?
ਕਰਜ਼ੇ ਹੇਠ ਹੈਗੇ ਆ ਜੀ, ਦੋ ਚਾਰ ਲੱਖ ਕਰਜ਼ਾ ਹੈ।
ਹੂੰ।
ਬਾਪੂ ਬਾਹਰ ਗਿਆ ਵਾ ਦਿਹਾੜੀ ਕਰਨ ਰਾਜਸਥਾਨ।
ਅੱਛਾ, ਉਹ ਰਾਜਸਥਾਨ ਕੰਮ ਕਰਦੇ, ਤੁਸੀਂ ਇੱਥੇ ਕਰਦੇ ਹੋ।
ਹਾਂਜੀ। ਅਸੀਂ ਇੱਥੇ।
ਤੇ ਹੁਣ ਵੀ ਹੁਣ ਵੀ ਅ, ਘਰ ਦਾ ਬਹੁਤ ਬੁਰਾ ਹਾਲ ਹੋ ਗਿਆ ਹੋਊਗਾ।
ਹਾਂਜੀ ਬਾਈ ਜੀ, ਬਹੁਤ ਨੁਕਸਾਨ ਹੋ ਗਿਆ।
ਇਹ ਅ, ਤੁਹਾਡਾ ਵੀ ਤੁਹਾਡਾ ਤੁਸੀਂ ਕਬੱਡੀ ਦਾ ਪਲੇਅਰ ਆ ਮੁੰਡਾ?
ਹਾਂਜੀ ਬਈ।
ਅੱਛਾ, ਕੀ ਤੁਹਾਡਾ ਕੀ ਕੀ ਦਿੱਕਤ ਆਈ ਆ ਹੁਣ?
ਬਈ ਆਪਾਂ ਪਹਿਲਾਂ ਛੋਟੇ ਛੋਟੇ ਜਵਾਕ ਜਾਂਦੇ ਸੀਗੇ ਆਪਣੇ ਨਾਲ ਮਿਹਨਤ ਲਾਉਣ, ਇੱਥੇ ਪੱਕੀਆਂ 'ਤੇ ਭੱਜਦੇ ਸੀ ਨਾ, ਸਾਡੇ ਪਿੰਡ ਗਰਾਊਂਡ ਹੈਗਾ ਸੀਗਾ ਬਈ, ਛੋਟੇ ਛੋਟੇ ਜਵਾਕ ਜਾਂਦੇ ਸੀਗੇ ਬਈ। ਉਹ ਅਸੀਂ ਖੇਤ ਸਮਾਨ ਰੱਖਿਆ ਸੀਗਾ ਜਿੰਮ ਦਾ, ਜਿੰਮ ਹੋ ਗਈ ਕਿਵੇਂ ਬਈ, ਰੱਸੇ ਰੁੱਸੇ ਹੋ ਗਏ, ਉਹ ਬਈ ਸਾਰਾ ਸਮਾਨ ਭਿੱਜ ਗਿਆ। ਅਤੇ ਪਹਿਲਾਂ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ ਸੀਗਾ ਬਈ, ਉਦੋਂ ਵੀ ਸਾਡੇ ਨਾਲ ਇਵੇਂ ਹੋਇਆ, ਪੱਕੀਆਂ ਸਾਰੀਆਂ ਟੁੱਟ ਗਈਆਂ ਬਈ, ਪੱਕੀ 'ਤੇ ਭੱਜਦੇ ਸੀਗੇ, ਪੱਕੀ 'ਤੇ ਬਾ ਰਨਿੰਗ ਲਾ ਕੇ ਬਾਅਦ 'ਚ ਛੋਟੇ ਛੋਟੇ ਜਵਾਕ ਭੇਜਦੇ ਸੀਗੇ, ਇਹਨਾਂ ਦਾ ਮਾਂ ਪਿਓ ਭੇਜਦਾ ਸੀਗਾ, ਕਹਿੰਦੇ ਇਹ ਮੁੰਡੇ ਨਾਲ ਜਾਓ। ਕਿਸੇ ਦੀ ਬਈ ਆਰਮੀ ਦੀ ਹੈਗੀ ਸੀਗੀ, ਆਰਮੀ 'ਚ ਲੱਗਣਾ ਮੈਂ, ਕਿਸੇ ਦੀ ਕਿਵੇਂ ਖੁਆਇਸ਼ ਹੋਈ ਸੀ।
ਇੱਕ ਤਾਂ ਸਾਡੇ ਇੱਧਰ ਗਰਾਊਂਡ ਨਹੀਂ ਹੈਗਾ,
ਹੂੰ।
ਨਾ ਬਈ ਸਾਡਾ ਕੋਈ ਸਰਕਾਰ ਨਹੀਂ ਬਈ ਸੁਣਦਾ
ਸਾਡੇ ਇੱਧਰ ਗਰਾਊਂਡ ਸਰਕਾਰ ਵੱਲੋਂ ਕੋਈ ਗਰਾਊਂਡ ਵੀ ਨਹੀਂ ਹੈਗਾ। ਇੱਕ ਤੋਂ ਸਾਨੂੰ ਇੱਥੋਂ ਅਠਾਰਾਂ ਕਿਲੋਮੀਟਰ ਦੂਰ ਜਾਣਾ ਪੈਂਦਾ ਰਨਿੰਗ ਕਰਨ, ਫਾਜ਼ਿਲਕਾ ਜਾਣਾ ਪੈਂਦਾ।
ਬਈ। ਤਿੰਨ ਤਿੰਨ ਵਜੇ ਉੱਠ ਕੇ ਜਾਈਦਾ ਸੀ ਬਾਈ, ਨਵਾਂ ਹਸਤਾ ਕਲਾਂ ਇੱਥੇ ਗਰਾਊਂਡ ਹੈਗਾ ਬਈ, ਇੱਥੇ ਤਿੰਨ ਵਜੇ ਉੱਠ ਕੇ ਜਾਂਦੇ ਸੀਗੇ, ਚਾਰ ਸਾਢੇ ਚਾਰ ਉੱਥੇ ਰਨਿੰਗ ਲਾਉਣੀ, ਬਾਅਦ 'ਚ ਸਕੂਲ ਜਾਣਾ ਬਈ।
ਹੁਣ ਸਾਰਾ ਕੁਝ ਤੁਹਾਡਾ ਉਹ ਸਮਾਨ ਵੀ ਰੁੜ ਗਿਆ।
ਸਮਾਨ ਬਈ ਹੁਣ ਵੇਖੋ, ਅਸੀਂ ਤਾਂ ਗਏ ਨਹੀਂ ਸੀ ਉੱਥੇ, ਪਾਣੀ ਕ ਸਿਰ ਤੋਂ ਉੱਪਰ ਪਾਣੀ ਆ ਉੱਥੇ ਬਈ ਕੋਠੀ 'ਚ।
ਹੁਣ ਬਾਈ।
ਮਿਹਨਤ ਮਿਹਨਤ ਸਾਰੀ ਵਿੱਚ ਰਹਿ ਗਈ।
ਹਾਂ ਬਾਈ।
ਸ਼ੌਂਕ ਕਾਹਦਾ, ਕਬੱਡੀ ਖੇਡਣ ਦਾ?
ਹਾਂਜੀ ਬਾਈ।
ਕਬੱਡੀ ਖੇਡਦੇ ਹੋ?
ਹਾਂਜੀ ਬਾਈ। ਅਤੇ ਬਾਈ ਜਿਹੜੀ ਹਾਂਜੀ ਬਾਈ, ਪਹਿਲਾਂ ਵਜਨੀ ਖੇਡਦੇ ਪਝੱਤਰ ਕਿਲੋ, ਬਾਅਦ 'ਚ ਬਾਈ ਮੇਰੇ ਸੱਟ ਵੱਜ ਗਈ ਸੀ।
ਵਜ਼ਨੀ ਕਬੱਡੀ ਖੇਡਦੇ ਹੋ ਓਪਨ? ਅੱਛਾ, ਹੁਣ ਖੇਡਦੇ ਹੋ ਕਿ ਨਹੀਂ?
ਹਾਂਜੀ ਬਾਈ।
ਬੱਚਿਆਂ ਨੂੰ ਤਿਆਰੀ ਕਰਾਉਂਦੇ ਹੋ?
ਹਾਂ, ਨਹੀਂ ਬਾਈ, ਬੱਚੇ ਨਾਲ ਜਾਂਦੇ ਆ, ਜਿਵੇਂ ਮੈਂ ਬਾਈ ਦੋ ਦੋ ਤਿੰਨ ਪਿੰਡ ਆ ਉਹਨਾਂ 'ਚ ਖੇਡਦਾ, ਸਾਡੇ ਪਿੰਡ ਦੀ ਟੀਮ ਤਾਂ ਪ੍ਰੋਪਰ ਬਣਦੀ ਨਹੀਂ ਬਾਈ।
ਹੂੰ
ਬਾਹਰ ਖੇਡਣਾ, ਜਿਵੇਂ ਫੋਨ ਆ ਗਿਆ ਬਈ ਉਹਨਾਂ ਨਾਲ ਚਲਾ ਜਾਣਾ।
ਹੂੰ
ਅਤੇ ਪਿੰਡ ਦੀ ਪ੍ਰੋਪਰ ਛੋਟੇ ਛੋਟੇ ਬੱਚੇ ਜਾਂਦੇ ਸੀਗੇ ਨਾਲ, ਉਹਨਾਂ ਕਿਵੇਂ ਉਹਦੇ ਮਾਂ ਪਿਓ ਖੁਰਾਕ ਲੈ ਕੇ ਦਿੰਦਾ ਬਈ, ਕਈ ਟਾਹਣੀਆਂ ਦੇ ਗਿਆ, ਹੁਣ ਖੁਰਾਕ ਵੀ ਉਹਨਾਂ ਦੀ ਭਿੱਜ ਗਈ ਸਾਰੀ। ਕਈ ਹਜ਼ਾਰ ਹਜ਼ਾਰ ਪੰਦਰਾਂ ਸੌ ਦੀ ਖੁਰਾਕ ਲੈ ਕੇ ਦੇਣੀ ਬਈ, ਦਿਹਾੜੀ ਜਾ ਕੇ ਉਹਦਾ ਮਾਂ ਪਿਓ ਉਹਨੂੰ ਖੁਰਾਕ ਲੈ ਕੇ ਦਿੰਦਾ ਸੀ।
ਹੂੰ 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 ਹੂੰ
ਹੁਣ ਬਈ ਔਖਾ ਹੋ ਗਿਆ ਜਮਾਂ।
ਬਹੁਤ ਬਹੁਤ ਨੁਕਸਾਨ ਹੋ ਗਏ। ਤਾਂ ਇਹ ਦੇਖੋ ਕਿ ਆਹ ਹਾਲਾਤ, ਆਹ ਹਾਲ ਹੋਏ ਪਏ ਨੇ ਇਹਨਾਂ ਅ, ਨੌਜਵਾਨਾਂ ਦੇ ਔਰ ਇਸ ਪਿੰਡ ਦੇ। ਤਾਂ ਇਹ ਨੌਜਵਾਨ ਹੈ ਜਿਹੜਾ, ਇਹਨੇ ਆਰਮੀ ਦੇ ਵਿੱਚ ਭਰਤੀ ਹੋਣਾ ਸੀ, ਆਰਮੀ 'ਚ ਭਰਤੀ ਹੋਣਾ ਸੀ। ਸੁਪਨੇ ਸਾਰੇ ਦੇ ਸਾਰੇ ਪਾਣੀ ਦੇ ਵਿੱਚ ਇਹ ਹੜ੍ਹ ਜਿਹੜਾ ਏ ਉਹ ਹੜ੍ਹ ਕੇ ਲੈ ਗਿਆ। ਔਰ ਅਜਿਹੇ ਬਹੁਤ ਸਾਰੇ ਨੌਜਵਾਨ ਹੋਣਗੇ ਜਿਨ੍ਹਾਂ ਦੇ ਸੁਪਨੇ ਮਰੇ ਹੋਣਗੇ। ਯਾਦ ਰੱਖਿਓ ਕਿ ਇਸ ਵੇਲੇ ਲੋਕਾਂ ਨੂੰ ਸਿਰਫ ਬਚਾਇਆ ਜਾ ਰਿਹਾ, ਉਹਨਾਂ ਦੀਆਂ ਜਾਨਾਂ ਬਚਾਈਆਂ ਜਾ ਰਹੀਆਂ। ਅਸਲ ਦੇ ਵਿੱਚ ਉਹਨਾਂ ਨੇ ਅਗਲੀ ਜ਼ਿੰਦਗੀ ਕਿਵੇਂ ਜੀਣੀ ਹੈ, ਉਹਦੇ ਵਾਸਤੇ ਹਾਲੇ ਤੁਹਾਡੀ ਤੇ ਸਾਡੀ ਸਟਰਗਲ ਬਾਕੀ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਫਾਜ਼ਿਲਕਾ।